ਘਟਨਾ ਭਾਈ ਕੀ ਕਿ ਮੈਂ ਇੱਥੇ ਬੈਠਾ ਹੋਇਆ ਹਾਂ, ਮੈਂ ਗੱਡੀਆਂ ਧੋਣ ਵਾਸਤੇ ਮੇਰੇ ਕੋਲ ਦੋ ਆਈਆਂ ਸੀ, ਉਹਦੇ ਕਰਕੇ ਮੈਨੂੰ ਉੱਠਣਾ ਪਿਆ ਵੇ। ਉਹਦੇ ਉੱਠਣ ਕਰਕੇ ਮੇਰੀ ਜਾਨ ਬਚ ਗਈ ਮੇਰੀ। ਨਹੀਂ, ਉਹ ਬੰਦਾ ਥੱਲੇ ਆ ਚੱਲਿਆ ਸੀ ਪੂਰੇ ਜ਼ੋਰਾਂ ਨਾਲ।
ਬ੍ਰੇਕ ਫੇਲ ਹੋ ਗਈ ਕੰਪਰੈਸਰ ਲੀਕ ਹੋਣ ਕਰਕੇ।
ਜਿਹਦਾ ਐਕਸੀਡੈਂਟ ਹੋਇਆ, ਤੁਹਾਡਾ ਕੀ ਲੱਗਦਾ ਜੀ?
ਉਹ ਸਮਝੋ ਮੇਰਾ ਭਤੀਜਾ ਹੀ ਲੱਗਦਾ ਜੀ। ਤੇ ਇਹਨਾਂ ਦੇ ਦਾਦਾ ਜੀ ਦੇ ਫੋਨ ਤੇ ਫੋਨ ਆਇਆ ਤੇ ਕੁਦਰਤੀ ਇਹ ਦੋ ਮਿੰਟ ਵਾਸ਼ਰੂਮ ਗਏ ਹੋਏ ਸੀ ਤੇ ਮੈਂ ਇਹਨਾਂ ਦਾ ਫੋਨ ਰਿਸੀਵ ਕੀਤਾ ਕਿ ਪ੍ਰਸੀਜਾ ਹਸਪਤਾਲ ਵਾਲਿਆਂ ਦਾ ਮੈਨੂੰ ਫੋ- ਇਹਨਾਂ ਦੇ ਫੋਨ ਤੇ ਫੋਨ ਆਇਆ ਕਿ ਅ, ਅਰਸ਼ ਮੁੰਡਾ ਕੌਣ ਆ? ਅਸੀਂ ਕਿਹਾ ਦੱਸੋ, ਹੁਕਮ ਕਰੋ, ਸਾਡਾ ਬੱਚਾ ਆ। ਉਹ ਕਹਿੰਦੇ ਕਿ ਉਹ ਉਹ ਬੜੀ ਸੀਰੀਅਸ ਹਾਲਤ ਦੇ ਵਿੱਚ ਹੈਗਾ ਵਾ, ਗੱਡੀ ਕੋਈ ਐਕਸੀਡੈਂਟ ਕਰ ਗਈ ਆ ਤੇ ਤੁਰੰਤ ਪਹੁੰਚੋ ਉੱਥੇ। ਤੇ ਮੁੰਡਾ ਏਸੀਆਂ ਦਾ ਕੰਮ ਕਰਦਾ ਸੀਗਾ ਤੇ ਏਜ ਕੋਈ ਅਠਾਰਾਂ ਕੁ ਸਾਲ,
ਏਜ ਕਿੰਨੀ ਉਹਦੀ?
ਇੰਨੀ ਹੋਣੀ ਸਤਾਰਾਂ ਸਤਾਰਾਂ ਸਾਲ ਦੀ ਹੈਗੀ। ਸਤਾਰਾਂ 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 ਅਠਾਰਾਂ ਦੇ ਲੱਗਿਆ ਵਾ।
ਸਤਾਰਾਂ ਅਠਾਰਾਂ ਸਾਲ ਦੇ ਕੋਲ ਹੋਏਗਾ ਸਰ। ਤੇ ਜਦੋਂ ਕਿ ਆਪਾਂ ਹੁਣ ਮੌਕੇ ਤੇ ਪਹੁੰਚੇ ਆ, ਇਹਨਾਂ ਦੇ ਦਾਦਾ ਜੀ ਬਨਾਰਸੀ ਦਾਸ ਜੀ ਨੂੰ ਮੈਂ ਲੈ ਕੇ ਪਹੁੰਚਿਆ ਵਾਂ ਤੇ ਅੰਦਰ ਦੇਖਿਆ ਵਾ ਮੁੰਡੇ ਤੇ ਕਹਿੰਦੇ ਆ ਕਿ ਪੱਟ ਦੀ ਹੱਡੀ ਦੇ ਕੋਈ ਫ੍ਰੈਕਚਰ ਆ, ਜਿੱਥੋਂ ਤੱਕ ਡਾਕਟਰ ਸਾਹਿਬ ਕਹਿੰਦੇ ਨੇ ਐਕਸ-ਰੇ ਹੋਣ ਲੱਗਾ ਆ। ਤੇ ਇਨ ਬਿਟਵੀਨ ਕੀ ਕਹਿੰਦੇ ਆ ਕਿ ਅ, ਪਿੱਛੋਂ ਟਰੱਕ ਆ ਰਿਹਾ ਸੀਗਾ ਕੋਈ ਦੁੱਧ ਦਾ ਟੈਂਕਰ ਜਿਹਨੂੰ ਕਹਿ ਲੈਂਦੇ ਆਪਾਂ, ਉਹ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੇ ਫੜ ਲਿਆ ਵਾ।
ਪ੍ਰਸ਼ਾਸਨ ਵੱਲੋਂ ਹੁਣ ਕੀ?
ਆ ਬੋਈ ਨਾਲ ਇਹ ਨਾਲ ਸਨ ਉਹਨਾਂ ਦੇ ਮਾਲਕ ਨਾਲ ਸੀ।
ਤੇ ਅ, ਇਹ ਇਹ ਭਾਜੀ ਨਾਲ ਸੀ ਜਿਨ੍ਹਾਂ ਨੇ ਸਾਡਾ ਜਿਹੜਾ
ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ ਤੁਸੀਂ?
ਅਜੇ ਤੱਕ ਭਾਜੀ ਕੋਈ ਸੰਤੁਸ਼ਟ ਨਹੀਂ ਆ। ਅਜੇ ਤੱਕ ਮੌਕਾ ਦੇ ਕੇ ਗਏ ਆ ਕਿ ਇੱਥੋਂ ਦੇ ਜਿਹੜੇ ਭਾਜੀ ਆ, ਸਤੀਸ਼ ਭਾਜੀ ਜਿਹੜੇ ਆ, ਆ ਜਿਨ੍ਹਾਂ ਦਾ ਇੱਥੇ ਖੰਭੇ ਲਾਗੇ ਵੱਜਾ ਵਾ, ਉਹ ਮੌਕੇ ਤੇ ਉਹਨਾਂ ਨੇ ਫੜਿਆ ਵਾ ਡਰਾਈਵਰ।
ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ, ਉਹ ਕੰਮ ਜਾ ਰਿਹਾ ਸੀ ਜਾਂ ਘਰ ਨੂੰ ਵਾਪਸ ਪਰਤ ਰਿਹਾ ਸੀ?
ਕੰਮ ਜਾ ਰਹੇ ਸੀ ਜੀ, ਇਹ ਭਾਜੀ ਨਾਲ ਸੀ।
ਕੰਮ ਇਹਨਾਂ ਨਾਲ ਸੀ ਭਾਜੀ ਦੇ। ਭਾਜੀ ਦੱਸੋ ਜੀ।
ਠੀਕ ਹੈ ਜੀ।
ਭਾਜੀ ਇਹ ਭਾਈ ਦੱਸੋ ਜੀ।
ਇੱਥੋਂ ਦੇ ਮੌਕੇ ਦੇ ਜਿਹੜੇ ਮੋਹਤਬਾਰ ਬੰਦੇ ਨੇ, ਜਿਨ੍ਹਾਂ ਨੇ ਸਿਸਟਮ ਸਾਰਾ ਦੇਖਿਆ ਆਪਣੇ, ਜਿਨ੍ਹਾਂ ਨੇ ਆਪਣੀ ਅੱਖਾਂ ਸਾਹਮਣੇ ਸਾਰਾ ਕੁਝ ਦੇਖਿਆ, ਉਹ ਤੇ ਇਹ ਕਹਿੰਦੇ ਆ ਕਿ ਬਚਾਅ ਇਸ ਤਰ੍ਹਾਂ ਹੋਇਆ ਕਿ ਨਹੀਂ ਤਾਂ ਟਾਇਰ ਭਾਵੇਂ ਮੌਤ ਹੀ ਹੋ ਜਾਂਦੀ ਬੱਚੇ ਦੀ। ਅਸੀਂ ਸ਼ੁਕਰਗੁਜ਼ਾਰ ਹਾਂ ਕਿ ਸਾਡਾ ਬੱਚਾ ਠੀਕ ਠਾਕ ਹੈ, ਪਰ ਜੋ ਉਹਦਾ ਹਰਜਾਨਾ ਉਹਨੂੰ ਭਰਾ ਦਿੱਤਾ ਜਾਵੇ।
ਬੰਦੇ ਨੂੰ ਅਰੈਸਟ ਕਰ ਲਿੱਤਾ ਗਿਆ ਜੀ?
ਹਾਂਜੀ, ਪੁਲਿਸ ਪੁਲਿਸ ਲੈ ਗਈ ਆ।
ਬੰਦੇ ਨੂੰ ਅਰੈਸਟ ਕਰ
ਟੈਂਕਰ ਤੁਸੀਂ ਮੌਜੂਦਾ ਦੇਖ ਸਕਦੇ ਹੋ, ਟੈਂਕਰ ਖੜਾ ਆ, ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਡਰਾਈਵਰ ਨੂੰ ਲੈ ਗਈ ਆ ਤੇ ਜਿਹੜੀ ਇਹਦੇ ਤੇ ਬਣਦੀ ਕਾਰਵਾਈ ਟਰੱਕ ਦੇ ਮਾਲਕ ਨੂੰ ਬੁਲਾਇਆ ਜਾਵੇ।
ਐਕਸੀਡੈਂਟ ਹੋਇਆ ਭਾਈ ਗੱਡੀ ਦਾ।
ਅੱਛਾ, ਕਿਹੜੀ ਥਾਂ ਤੇ ਹੈ?
ਇਹ ਹੈਗਾ ਛੋ- ਅਮ ਹਰੀਪੁਰਾ ਮੇਨ ਰੋਡ ਹੈਗਾ, ਗੁਰਦੁਆਰੇ ਦੇ ਸਾਹਮਣੇ।
ਅੱਛਾ, ਕਿਹਦੇ ਕਿਹਦੇ ਵਿੱਚ ਇਹਦਾ ਟੱਕਰ ਹੋਈ ਆ?
ਇਹ ਮੋਟਰਸਾਈਕਲ ਵੱਜਾ ਹੈਗਾ ਪਿੱਛੋਂ, ਬੱਚੇ ਅ, ਮੁੰਡਾ ਹੈਗਾ ਜੀ, ਮੋਟਰਸਾਈਕਲ ਨਾਲ ਟਕਰਾ ਕੇ ਤੇ ਖੰਭਿਆਂ ਦੇ ਵਿੱਚ ਵੱਜ ਵੱਜੀ ਗੱਡੀ।
ਕਿਹਦੇ ਚ ਵੱਜਿਆ? ਤੇ ਗੱਡੀ ਕਿਹੜੀ ਸੀ ਉਹ ਜਿਹਦੇ ਵਿੱਚ?
ਮਿਲਕ ਵੈਨ।
ਮਿਲਕ ਵੈਨ ਹੈਗੀ ਇਹ।
ਤੇ ਡਰਾਈਵਰ
ਡਰਾਈਵਰ ਇੱਥੇ ਹੀ ਹੈਗਾ ਸੀ, ਉਹ ਪੁਲਿਸ ਵਾਲੇ ਲੈ ਗਏ ਆ। ਹੁਣ ਹਾਂ ਹਾਂ ਪੁਲਿਸ।
ਪੁਲਿਸ ਵਾਲੇ ਫੜੇ। ਗਲਤੀ ਕਿਹਦੀ ਸੀ?
ਇਹ ਤੇ ਹੁਣ ਮਤਲਬ ਕਿ ਪਤਾ ਨਹੀਂ ਚੱਲਦੀ ਗੱਡੀ ਵੱਜੀ ਹੈਗੀ ਆ।
ਤੇ ਜ- ਜਿਹੜੇ ਬੰਦੇ ਦਾ ਐਕਸੀਡੈਂਟ ਹੋਇਆ ਮੋਟਰਸਾਈਕਲ ਵਾਲਾ, ਬਚਾਅ ਹੈ ਉਹਦਾ ਕਿਵੇਂ ਆ?
ਉਹ ਹਸਪਤਾਲ ਲੈ ਕੇ ਗਏ ਆ ਸਾਹਮਣੇ ਪ੍ਰਸੀਚਾ ਹਸਪੀਟਲ ਦੇ।
ਅੱਛਾ, ਹਸਪਤਾਲ ਚ ਲੈ ਗਏ। ਅੱਛਾ, ਤੇ ਬਚਾਅ ਆ?
ਹਾਂ,
ਪੁਲਿਸ ਮੌਕੇ ਤੇ ਪਹੁੰਚੀ ਆ?
ਉਹ ਦਿਨ ਹਾਂ, ਪੁਲਿਸ ਮੌਕੇ ਤੇ ਪਹੁੰਚ ਗਈ ਜੀ।
ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਸੀ?
ਉਹ ਪੁਲਿਸ ਮੌਕੇ ਤੇ ਗਈ ਆ, ਪਹੁੰਚੀ, ਉਹਨਾਂ ਨੇ ਗੱਡੀ ਸਾਈਡ 'ਚ ਕਰਾਤੀ, ਰਸਤਾ ਖੁੱਲ੍ਹਾ ਦਿੱਤਾ ਹੈਗਾ।
ਅੱਛਾ।
ਹੁਣ ਉਹ ਕਾਰਵਾਈ ਕਰ ਰਹੇ ਹੈਗੇ ਨੇ।
ਬ੍ਰੇਕ ਫੇਲ ਹੋ ਗਈ ਕੰਪਰੈਸਰ ਲੀਕ ਹੋਣ ਕਰਕੇ। ਉਹ ਅੱਗੋਂ ਜਾਣ ਡੇ ਸੀ ਮੋਟਰਸਾਈਕਲ ਤੇ, ਤੇ ਉਹਨਾਂ ਦੇ ਵਿੱਚ ਵੱਜਾ ਤੇ ਉਹ ਜਿਹੜਾ ਟਰੱਕ ਵਾਲਾ ਉਹਨੂੰ ਇੱਥੇ ਸਾਡੇ ਕੋਲ ਹੀ ਆ ਤੇ ਬਾਕੀ ਚੱਲਣ ਡਈ ਆ, ਜਾਂਚ ਚੱਲਣ ਡਈ ਆ।
ਕਿਹੜੀ ਜਗ੍ਹਾ ਦੀ ਘਟਨਾ ਸਰ?
ਇਹ ਇੱਥੋਂ ਦੀ ਆ, ਆਪਣੇ ਆ,
ਵੱਡਾ ਹਰੀਪੁਰਾ।
ਆ ਵੱਡਾ ਹਰੀਪੁਰਾ ਪੁਲ ਜਿਹੜਾ ਇੱਥੋਂ ਦੀ ਹੈ।
ਵੱਡਾ ਹਰੀਪੁਰਾ ਮੇਨ ਗੁਰਦੁਆਰਾ ਵੱਡਾ।
ਗਲਤੀ ਕਿਹਦੀ ਸੀ ਸਰ?
ਗਲਤੀ ਇਹਦੇ ਚੱਲ ਵੇਖਣ ਡਏ ਆ ਕਿਹਦੀ ਨਿਕਲਦੀ ਆ, ਫਿਰ ਜਾਂਚ ਚੱਲ ਰਹੀ ਹੈ ਜੇ।
ਸਰ, ਉਹ ਬੰਦੇ ਦਾ ਬਚਾਇਆ ਜੀ?
ਬੰਦੇ ਬੰਦੇ ਦਾ ਬਚਾਇਆ ਜੀ ਬੰਦੇ ਦਾ?
ਹਾਂ, ਬਚਾਇਆ ਬਚਾਇਆ, ਜੇਰੇ ਇਲਾਜ ਆ।
ਕਿੰਨੀ ਕੁ ਸੱਟ ਪੇਟ ਲੱਗੀ ਹੈ ਜੀ?
ਅਹ ਫਿਲਹਾਲ ਤੇ ਕੋਈ ਡਾ- ਅਹ ਰਗੜਾ ਜਾਪਦੀਆਂ, ਬਾਕੀ ਡਾਕਟਰ ਦੱਸਣਗੇ ਕਿੰਨੀ ਸੱਟ ਆ, ਉਹ ਉਹਦਾ ਮੁਆਇਨਾ ਵਗੈਰਾ ਕਰਨ ਡਏ ਆ।
ਅਹ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਜੀ? ਹੁਣ ਮੌਕੇ ਤੇ ਕਿਸੇ ਨੂੰ ਹਿਰਾਸਤ ਚ ਲਿਆ ਜੀ?
ਨਹੀਂ, ਹਿਰਾਸਤ 'ਚ ਡਰਾਈਵਰ ਹਿਰਾਸਤ 'ਚ ਹੀ ਆ, ਪੁਲਿਸ ਦੀ ਹਿਰਾਸਤ 'ਚ ਹੀ ਆ, ਉਹ ਜਾਂਚ ਚੱਲ ਰਹੀ ਇਹਦੀ।
ਠੀਕ ਹੈ।
ਹਾਂ,
ਕੋਈ ਜ਼ਿਆਦਾ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ, ਫਿਲਹਾਲ ਬਚਾਇਆ ਜੀ।
ਇਹ ਹਰੀਪੁਰਾ, ਵੱਡਾ ਹਰੀਪੁਰਾ ਵਾ, ਉੱਤੋਂ ਟ- ਦੁੱਧ ਦਾ ਟੈਂਕਰ ਆ ਰਿਹਾ ਸੀ ਤੇ ਮੈਂ ਆਹ ਵਾਲੀ ਕੁਰਸੀ ਤੇ ਬੈਠਾ ਸੀ। ਅਗਰ ਇਹ ਬੱਤੀ ਵਾਲਾ ਖੰਭਾ ਨਾ ਹੁੰਦਾ ਤੇ ਟਰੱਕ ਟੈਂਕਰ ਮੇਰੇ ਉੱਤੇ ਵੀ ਚੜ ਜਾਣਾ ਸੀ। ਉਹ ਦੋਨਾਂ ਮੁੰਡਿਆਂ ਦੇ ਉੱਤੇ ਟੈਂਕਰ ਚੜ ਗਿਆ। ਉਹ ਕਹਿੰਦਾ ਮੇਰੀਆਂ ਬ੍ਰੇਕਾਂ ਫੇਲ ਹੋ ਗਈਆਂ ਵਾ। ਗੱਡੀ ਬਹੁਤ ਹੀ ਤੇਜ਼ ਰਫ਼ਤਾਰ ਤੇ ਆਈ। ਉਸ ਤੋਂ ਪਹਿਲਾਂ ਵੀ ਪਿੱਛੇ ਕਿਸੇ ਨੂੰ ਸਾਈਡ ਮਾਰ ਕੇ ਆਇਆ ਸੀ। ਉਹ ਉਹ ਬੰਦਾ ਡਰਾਈਵਰ ਨੂੰ ਮੌਕੇ ਤੇ ਫੜਿਆ ਗਿਆ ਵਾ, ਪੁਲਿਸ ਉਹਨੂੰ ਨਾਲ ਲੈ ਗਈ ਹੈ ਤੇ ਹੁਣ ਅੱਗੋਂ ਦੇਖੋ ਕੀ ਕਾਰਵਾਈ ਕਰਦੇ ਆ।
ਡਰਾਈਵਰ ਨੂੰ ਡਰਾਈਵਰ ਨੂੰ ਦੇਖ ਕੇ ਕੀ ਲੱਗ ਰਿਹਾ ਜੀ, ਨਸ਼ਾ ਨੁਸ਼ਾ ਤਾਂ ਨਹੀਂ ਕੀਤਾ?
ਲੱਗਦਾ ਹੀ ਇਹਨਾਂ ਡਰਾਈਵਰ ਨਸ਼ੇ ਤੋਂ ਬਗੈਰ ਕਿਹੜਾ ਗੱਡੀ ਚਲਾਉਂਦਾ ਕੋਈ।
ਕਿੰਨੇ ਦੀ ਸਪੀਡ ਤੇ ਹੋਏਗਾ ਜੀ?
ਹੋਣਾ ਕੋਈ ਸੱਤਰ ਅੱਸੀ ਦੀ ਸਪੀਡ ਤੇ ਆ ਰਿਹਾ ਸੀ, ਉੱਤੋਂ ਪੁਲ ਤੋਂ ਥੱਲੇ ਉਤਰਦਾ ਆ ਰਿਹਾ, ਬੜੀ ਤੇਜ਼ੀ ਦੀ ਰਫ਼ਤਾਰ ਨਾਲ ਆਇਆ।
ਫੜ ਲਿਆ ਗਿਆ ਜੀ ਉਹਨੂੰ?
ਫੜਿਆ ਗਿਆ ਉਹਨੂੰ ਮੌਕੇ ਤੇ, ਮੈਂ ਫੜਿਆ ਆਪ। ਮੈਂ ਵੀ ਕੁਰਸੀ ਤੇ ਬੈਠਾ ਸੀ, ਮੈਂ ਡਿੱਗ ਗਿਆ ਥੱਲੇ, ਮੇਰਾ ਵੀ ਫੋਨ ਵਗੈਰਾ ਟੁੱਟ ਗਿਆ ਸਾਰਾ ਕੁਝ।
ਜਿਸ ਬੰਦੇ ਦੇ ਵਿੱਚ ਵੱਜਾ ਉਹਦੇ ਹਾਲਾਤ ਕੀ ਨੇ?
ਉਹਦੇ ਪੱਟ ਦੀ ਹੱਡੀ ਟੁੱਟ ਗਈ ਹੋਈ ਹੈ, ਉਹਦੇ ਪੱਟ ਦੇ ਉੱਤੋਂ ਦੋਨੇ ਟਾਇਰ ਚੜ ਗਏ ਨੇ ਤੇ ਬਾਕੀ ਵੇਖੋ ਹੁਣ ਕੀ ਕਰਦੇ ਨੇ, ਪੁਲਿਸ ਕੀ ਕਾਰਵਾਈ ਕਰਦੀ ਹੈ।
ਬੰਦਾ ਮੋਟਰਸਾਈਕਲ ਤੇ ਸਵਾਰ ਸੀ ਜਾਂ ਬੈਠਾ ਹੋਇਆ ਸੀ?
ਮੋਟਰਸਾਈਕਲ ਤੇ ਸਵਾਰ ਸੀ ਦੋਨੋਂ, ਏਸੀ ਦਾ ਕੰਮ ਕਰਦੇ।
ਨਹੀਂ, ਮੋਟਾ ਏਸੀ ਦਾ ਕੰਮ ਕਰਦਾ ਸੀ।
ਦੋ ਜਣੇ ਆ ਰਹੇ ਸੀ, ਇੱਕ ਇਹਨਾਂ ਸਾਈਡ ਤੇ ਡਿੱਗ ਗਿਆ, ਇੱਕ ਵਿਚਕਾਰ ਡਿੱਗ ਗਿਆ, ਉਹਦੇ ਉੱਤੋਂ ਦੀ ਗੱਡੀ ਟਪਾਤੀ ਉਹਨੇ।
ਉਸ ਤੋਂ ਬਾਅਦ ਰੁਕਿਆ ਸੀ ਜਾਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨੇ?
ਨਹੀਂ, ਭੱਜਣ ਦੀ ਕੋਸ਼ਿਸ਼ ਕੀਤੀ, ਉਹਨੂੰ ਮੌਕੇ ਤੇ ਫੜ ਲਿਆ ਗਿਆ ਵਾ। ਮੈਂ ਉਹਨੂੰ ਆਪ ਫੜਿਆ, ਪੁਲਿਸ ਬੁਲਾਈ ਮੌਕੇ ਤੇ, ਪੀਸੀਆਰ ਵਾਲੇ ਆਏ ਆ, ਉਹਨੂੰ ਨਾਲ ਲੈ ਗਏ।
ਹੁਣ ਪ੍ਰਸ਼ਾਸਨ ਵੱਲੋਂ ਕੀ ਕਹਿ ਕੇ ਗਏ ਨੇ?
ਬਸ ਉਹਨੂੰ ਵਿਚਾਰੇ ਨੂੰ ਜਦੋਂ ਸੱਟਾਂ ਲੱਗੀਆਂ, ਉਹਦਾ ਕੋਈ ਕੰਮ ਕਰਾਉਣ ਵਿਚਾਰੇ ਦਾ, ਕੋਈ ਇਲਾਜ ਲੂਜ ਕਰਾ ਕੇ ਦੇਣ ਉਹਦਾ।
ਉਹਨਾਂ ਦੀ ਕੋਈ ਫੈਮਿਲੀ ਇੱਥੇ ਪਹੁੰਚੀ ਹੈ, ਪਰਿਵਾਰ ਪਹੁੰਚਿਆ?
ਹਾਂ, ਉਹਨਾਂ ਦੇ ਪਿਤਾ ਜੀ ਆਏ ਹੋਏ ਨੇ, ਉਹ ਆ ਗਏ ਨੇ। ਉਹਨਾਂ ਨੂੰ ਫੋਨ ਕਰਤਾ ਸੀ, ਉਹਨਾਂ ਦਾ ਫੋਨ ਚੁੱਕ ਕੇ ਉਹਨਾਂ ਨਾਲ ਗੱਲ ਕਰਾ ਕੇ ਬੁਲਾ ਲਿਆ ਸੀ, ਛੋਟੇ ਹਰੀਪੁਰੇ ਦਾ।
ਕਿੱਥੋਂ ਦਾ ਰਹਿਣ ਵਾਲਾ ਬੰਦਾ? ਠੀਕ ਹੈ ਜੀ।
ਬਨਾਰਸੀ ਦਾ ਜੀ।
ਕੀ ਵਾਰਦਾਤ ਹੋਈ ਹੈ, ਕਦੋਂ ਪਤਾ ਲੱਗਿਆ ਜੀ ਤੁਹਾਨੂੰ?
ਸਾਨੂੰ ਤੇ ਉਹ ਹੋ ਗਿਆ ਕਿ- ਕਿੰਨਾ ਚਿਰ ਹੋ ਗਿਆ ਮਾਂ?
ਅੱਧਾ ਘੰਟਾ ਹੋ ਗਿਆ ਜੀ ਸਾਨੂੰ ਫੋਨ ਆਇਆ, ਅਸੀਂ ਆਪਣੇ ਦਫ਼ਤਰ ਬੈਠੇ ਹੋਏ ਸੀ।
ਨਰੇਸ਼ ਕੁਮਾਰ ਜੀ, ਨਰੇਸ਼ ਕੁਮਾਰ ਹਰੀਪੁਰਾ, ਪਵਨ ਕੁਮਾਰ ਕੱਚਾ ਨਾਂ ਜੀ ਮੇਰਾ।
ਇਲਾਕਾ ਕਿਹੜਾ ਜੀ? ਅ ਕੀ ਘਟਨਾ ਵਾਪਰੀ ਹੈ ਜੀ?
ਘਟਨਾ ਭਾਈ ਕੀ ਕਿ ਮੈਂ ਇੱਥੇ ਬੈਠਾ ਹੋਇਆ ਹਾਂ, ਮੈਂ ਗੱਡੀਆਂ ਧੋਣ ਵਾਸਤੇ ਮੇਰੇ ਕੋਲ ਦੋ ਆਈਆਂ ਸੀ, ਉਹਦੇ ਕਰਕੇ ਮੈਨੂੰ ਉੱਠਣਾ ਪਿਆ ਵੇ। ਉਹਦੇ ਉੱਠਣ ਕਰਕੇ ਮੇਰੀ ਜਾਨ ਬਚ ਗਈ ਮੇਰੀ। ਉਹਦੇ ਕਰਕੇ ਕਾਫੀ ਬਚਾਅ ਹੋ ਚੁੱਕਿਆ ਹੈ, ਨਹੀਂ ਤੇ ਕਾਫੀ ਨੁਕਸਾਨ ਹੋ ਸਕਦਾ ਹੈ।
ਜਿ- ਜਿਹਦੇ ਜਿਹਦੇ 'ਚ ਗੱਡੀ ਵੱਜੀ ਹੈ, ਉਸ ਉਸ ਦਾ ਬਚਾਅ ਹੈ ਜੀ?
ਨਹੀਂ, ਉਹਦਾ ਬਹੁਤ ਨੁਕਸਾਨ ਹੋਇਆ, ਪੱਟ ਟੁੱਟ ਗਿਆ ਉਹਦਾ।
ਨਹੀਂ, ਉਹ ਬੰਦਾ ਥੱਲੇ ਆ ਚੱਲਿਆ ਸੀ ਪੂਰੇ ਜ਼ੋਰਾਂ ਨਾਲ।
ਕਿੰਨੀ ਕੁ ਉਮਰ ਹੋਏਗੀ ਜੀ ਉਹਦੀ?
ਉਮਰ ਉਹਦੀ ਹੋਏਗੀ ਚਾਲੀ ਪੰਤਾਲੀ ਸਾਲ ਵੀ ਨਹੀਂ, ਚਾਲੀ ਕੁ ਸਾਲ ਤੋਂ ਹੋਏਗੀ, ਚਾਲੀ ਸਾਲ ਉਮਰ ਉਹਦੀ ਹੋਏਗੀ ਉਹਦੀ।
ਪੱਚੀ ਛੱਬੀ ਸਾਲ, ਚਾਲੀ ਕੁ ਸਾਲ ਲਾ ਲਓ। ਠੀਕ ਹੈ।
ਬਾਕੀ ਮਹਾਰਾਜ ਨੇ ਕਿਰਪਾ ਕੀਤੀ ਹੈ, ਬਚਾਅ ਹੋ ਗਿਆ ਉਹਦਾ।
ਨਹੀਂ ਜੀ, ਜਿਹਨੂੰ ਸੱਟਾਂ ਲੱਗੀਆਂ ਅਠਾਰਾਂ ਸਾਲ ਦਾ।
ਹਾਂਜੀ, ਉਹ ਚਾਲੀ ਪੰਤਾਲੀ ਸਾਲ ਦਾ ਹੈਗਾ ਸੀ। ਉਹ। ਇਹ ਭਾਈ ਆ ਰਹੇ ਆਪਣੇ, ਇਹ ਆ ਰਹੇ ਆ।
ਦੇਖੋ ਜੀ।